ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ। ਲੁਧਿਆਣੇ ਦੀਆਂ ਬਹੁਤ ਸਾਰੀਆਂ ਫੈਮਿਲੀਜ਼, ਖਾਸ ਤੌਰ ਤੇ ਮਹਿਲਾ ਸ਼ਕਤੀ, ਨਾਰੀ ਸ਼ਕਤੀ ਜਿਹੜੀ ਹੈ, ਉਹ ਉਹਨਾਂ ਨੇ ਅੱਜ ਪਰਿਵਾਰਾਂ ਸਮੇਤ ਜੁਆਇਨ ਕੀਤਾ। ਮੈਂ ਸਾਰਿਆਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸਵਾਗਤ ਕਰਦਾ ਔਰ ਮੋਸਟਲੀ ਕਾਂਗਰਸ ਛੱਡ ਕੇ ਇਹ ਪਰਿਵਾਰ ਆਏ ਨੇ। ਔਰ ਅੱਛੀ ਗੱਲ ਹੈ ਕਿ ਲੇਡੀਜ਼ ਜਿਹੜੀਆਂ ਨੇ, ਉਹ ਐਕਟਿਵ ਪੋਲਿਟਿਕਸ ਦੇ ਵਿੱਚ ਆਮ ਤੌਰ ਤੇ ਨਹੀਂ ਆਉਂਦੀਆਂ, ਪਰ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਜੇ ਉਹ ਇਹਨਾਂ ਬਿਨਾਂ ਘਰ ਨਹੀਂ ਚੱਲ ਸਕਦੇ, ਤਾਂ ਇਹਨਾਂ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦੇ। ਸੋ ਇਸ ਕਰਕੇ ਇਹਨਾਂ ਦਾ ਸਵਾਗਤ ਹੈ। ਪਾਰਟੀ 'ਚ ਬਣਦਾ ਮਾਨ ਸਨਮਾਨ, ਸੰਗਠਨ 'ਚ ਬਣਦਾ ਮਾਨ ਸਨਮਾਨ, ਸਰਕਾਰ 'ਚ ਬਣਦਾ ਮਾਨ ਸਨਮਾਨ ਮਿਲੂਗਾ। ਤੇ ਮੈਂ ਸੰਜੀਵ ਅਰੋੜਾ ਜੀ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਕੈਂਪੇਨ ਜਿਹੜੀ ਹੈ ਬੜੀ ਸ਼ਾਂਤੀਪੂਰਵਕ ਔਰ ਬੜੀ ਯੋਜਨਾਬੱਧ ਤਰੀਕੇ ਨਾਲ ਚੱਲ ਰਹੀ ਹੈ। ਤੇ ਅੱਜ ਦੋ ਪ੍ਰੋਗਰਾਮ ਹੈਬੋਵਾਲ ਵਾਲੇ ਪਾਸੇ, ਮੇਰੇ ਵੀ ਦੋ ਪ੍ਰੋਗਰਾਮ ਨੇ, ਕੱਲ੍ਹ ਨੂੰ ਵੀ ਨੇ, ਪਰਸੋਂ ਨੂੰ ਵੀ ਇੱਥੇ ਹੀ ਹਾਂ। ਤੇ ਆਪਣੇ ਵੱਲੋਂ ਪਾਰਟੀ ਦੀਆਂ ਗਤੀਵਿਧੀਆਂ, ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ, ਉਹ ਘਰ ਘਰ ਪਹੁੰਚਾਉਣ ਦੀ ਜ਼ਿੰਮੇਵਾਰੀ 'ਚ ਅਸੀਂ ਕੋਈ ਕਸਰ ਨਹੀਂ ਛੱਡਾਂਗੇ। ਤੇ ਜੋ ਰਿਸਪੌਂਸ ਆ ਰਿਹਾ, ਉਹ ਵੀ ਬਹੁਤ ਜ਼ਿਆਦਾ ਵਧੀਆ ਆ ਰਿਹਾ ਹੈ, ਕਿਉਂਕਿ ਸਰਵੇ ਵਗੈਰਾ ਜੋ ਆਏ ਨੇ, ਉਹਨਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਸਰਕਾਰ ਦੇ ਪਿਛਲੇ 3.25 ਸਾਲ ਦੇ ਕੰਮਾਂ ਤੋਂ ਖੁਸ਼ ਨੇ, ਭਾਵੇਂ ਉਹ ਨੌਕਰੀਆਂ ਦੇਣ ਦਾ ਕੰਮ ਹੋਵੇ, ਭਾਵੇਂ ਉਹ ਵਪਾਰੀਆਂ ਨਾਲ ਸੰਬੰਧਿਤ ਫੈਸਲੇ ਜਿਹੜੇ ਲਏ ਗਏ ਨੇ ਪਿਛਲੇ ਦਿਨਾਂ 'ਚ ਵੀ, ਜਾਂ ਫਿਰ ਜਿਹੜਾ ਬਿਜਲੀ ਨਾਲ ਸੰਬੰਧਿਤ, ਖਾਸ ਤੌਰ ਤੇ ਪਾਣੀ ਨੂੰ ਬਚਾਉਣ ਦੀ ਜਿਹੜੀ ਮੁਹਿੰਮ ਹੈ, ਅੱਜ ਦੁਨੀਆ ਦੇ ਵਿੱਚ ਵਰਲਡ ਪਰਿਆਵਰਨ ਡੇ ਉਹ ਵੀ ਮਨਾਇਆ ਜਾ ਰਿਹਾ ਹੈ। ਸੋ ਪੰਜਾਬ ਸਰਕਾਰ ਵੱਲੋਂ ਹਰ ਸੰਭਵ ਉਪਰਾਲਾ ਇਹ ਕੀਤਾ ਜਾ ਰਿਹਾ ਕਿ ਪੰਜਾਬ ਦਾ ਵਾਤਾਵਰਨ ਵੀ ਬਚਾਉਣਾ ਹੈ। ਪੰਜਾਬ ਦਾ ਜਿਹੜਾ ਸਾਡੇ ਅੱਜ ਹੀ ਬੜੀ ਖੁਸ਼ੀ ਦੀ ਗੱਲ ਹੈ, ਸਾਡੇ 44 ਬੱਚੇ, ਜਿਹੜੇ ਲੁਧਿਆਣੇ ਦੇ ਬੱਚੇ ਵੀ ਸੀ, ਉਹ 44 ਬੱਚੇ ਨੇ ਜਿਨ੍ਹਾਂ ਨੇ ਮਤਲਬ ਜੇਈਈ ਐਡਵਾਂਸ ਦਾ ਜਿਹੜਾ ਪੇਪਰ ਹੈ ਉਹ ਕਲੀਅਰ ਕੀਤਾ, ਯਾਨੀ ਕਿ ਆਈਆਈਟੀ ਚ ਕੀਤਾ ਹੈ। ਨਾਰਥ ਇੰਡੀਆ ਚੋਂ ਨੰਬਰ 1 ਸਟੇਟ ਹੈ ਜਿਹੜੀ ਇੱਕੋ ਸਟੇਟ ਦੇ 44 ਬੱਚੇ ਜਿਹੜੇ ਨੇ ਉਹ ਅੱਜ ਜਿਹੜੇ ਆਈਆਈਟੀ ਦੇ ਪੇਪਰ ਦੇ ਵਿੱਚੋਂ ਪਾਸ ਹੋਏ ਨੇ, ਅੱਜ ਉਹਨਾਂ ਨੂੰ ਘਰੇ ਬੁਲਾ ਕੇ ਸਨਮਾਨਿਤ ਵੀ ਕੀਤਾ। ਸਾਡੇ ਬੱਚੇ ਪੜ੍ਹ ਰਹੇ ਆ ਔਰ ਆਮ ਘਰਾਂ ਤੋਂ ਬੱਚੇ ਨੇ ਉਹ, ਕੋਈ ਸਿਫਾਰਿਸ਼ ਨਹੀਂ ਕੋਈ, ਬਸ ਉਹ ਇਹ ਹੈ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਹੁਲਾਰਾ ਚਾਹੀਦਾ, ਮੌਕਾ ਚਾਹੀਦਾ। ਕੋਈ ਸਰਕਾਰੀ ਸਕੂਲ ਤੋਂ ਉੱਠ ਕੇ ਆਇਆ, ਕੋਈ ਮੈਰੀਟੋਰੀਅਸ ਜਿਹੜਾ ਸਕੂਲ ਹੈ ਉਹ ਵੀ ਸਰਕਾਰੀ ਹੈ। ਸੋ ਉਹਨਾਂ ਨੇ ਮਿਹਨਤ ਕਰਕੇ ਜਿਹੜੇ ਆਪਣੇ ਪੰਜਾਬ ਦਾ ਨਾਮ ਰੌਸ਼ਨ ਕੀਤਾ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਕੋਚਿਸ ਨੂੰ। ਔਰ ਕੋਈ ਪੈਸਾ ਨਹੀਂ ਲੱਗਿਆ ਉਹ ਕੋਚਿੰਗ ਦੇ ਵਿੱਚ, ਨਹੀਂ ਤਾਂ ਮਹਿੰਗੇ ਮਹਿੰਗੇ ਟਿਊਸ਼ਨਾਂ ਰੱਖਣੀਆਂ ਪੈਂਦੀਆਂ। ਜੋ ਬੱਚੇ ਦੱਸ ਕੇ ਗਏ ਕਿ ਸਾਡਾ ਕੋਈ ਪੈਸਾ ਨਹੀਂ ਲੱਗਿਆ। ਇੱਕ ਦਾ ਜਿਹੜਾ ਪਿਤਾ ਜੀ ਸੀ, ਉਹ ਟੇਲਰ ਮਾਸਟਰ ਹੈ, ਕੋਈ ਮਜ਼ਦੂਰੀ ਕਰਦੇ ਆ, ਕੋਈ ਛੋਟੇ-ਮੋਟੇ ਘਰਾਂ ਦੇ, ਆਮ ਘਰਾਂ ਦੇ ਬੱਚੇ ਨੇ ਉਹ, ਪਰ ਉਹ ਐਡੇ ਐਡੇ ਵਰਲਡ ਦੇ ਚਾਰ ਪੰਜ ਪਹਿਲੇ ਟਫੈਸਟ ਪੇਪਰਾਂ 'ਚ ਮੰਨੇ ਜਾਂਦੇ ਆ, ਜਿਹੜੇ ਜੇਈਈ ਦੇ ਐਗਜ਼ਾਮ ਨੇ, ਉਹਨਾਂ ਨੂੰ ਕਲੀਅਰ ਕੀਤਾ। ਤੇ ਅੱਜ ਸਾਡੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ, ਕਿਉਂਕਿ ਪਾਰਟੀ ਹਜੇ ਸਾਡੀ 10-12 ਸਾਲ ਹੀ ਪੁਰਾਣੀ ਹੈ। ਇਸ ਕਰਕੇ ਹਜੇ ਹੋਰ ਬਹੁਤ ਸਾਰੇ ਲੋਕ ਜਿਹੜੇ ਉਹ ਆਉਣਗੇ, ਦਰਵਾਜ਼ੇ ਖੁੱਲ੍ਹੇ ਨੇ। ਅਸੀਂ ਵੱਡੇ ਦਿਲ ਦੀ ਰਾਜਨੀਤੀ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਲੁਧਿਆਣੇ ਦੇ ਵਿੱਚ ਜਿਹੜਾ ਪ੍ਰਚਾਰ, ਗਲੀਆਂ 'ਚ ਪ੍ਰਚਾਰ ਕਰਦੇ ਵੀ ਨਜ਼ਰ ਆਵਾਂਗੇ। ਅਸੀਂ ਕੋਈ ਉਸ ਪ੍ਰੋਟੋਕਾਲ ਵਾਲੇ ਨਹੀਂ ਹੈਗੇ ਕਿ ਸਿਰਫ ਵੱਡੀਆਂ ਰੈਲੀਆਂ ਹੀ ਕਰਨੀਆਂ ਨੇ ਜਾਂ ਆਉਣਾ ਹੀ ਨਹੀਂ, ਜਾਂ ਅਸੀਂ ਤਾਂ ਆਮ ਘਰਾਂ ਚੋਂ, ਆਮ ਗਲੀਆਂ ਚੋਂ ਉੱਠ ਕੇ ਆਏ ਹੋਏ ਹਾਂ। ਸੋ ਪ੍ਰਚਾਰ 'ਚ ਕੋਈ ਕਮੀ ਨਹੀਂ ਛੱਡਾਂਗੇ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਤੇ ਲੋਕਤੰਤਰ 'ਚ ਮਾਲਕ ਲੋਕ ਨੇ, ਉਹਨਾਂ ਨੇ ਪਹਿਲਾਂ ਵੀ ਫਲ ਫੁੱਲ ਲਾਏ ਨੇ ਤੇ ਹੁਣ ਵੀ ਅਸੀਂ ਇਸੇ ਉਮੀਦ ਨਾਲ ਜਿਹੜਾ ਅਸੀਂ ਮਿਹਨਤ ਕਰਾਂਗੇ, ਮਿਹਨਤ ਵੱਲੋਂ ਕੋਈ ਕਮੀ ਨਹੀਂ ਛੱਡਦੇ। ਤੇ ਬਾਕੀ ਜਿਹੜੇ ਦੂਜੇ ਪਾਸੇ ਤੁਹਾਨੂੰ ਪਤਾ ਹੀ ਹੈ, ਉਹਨਾਂ ਦੀਆਂ ਆਪਸ ਦੀਆਂ ਲੜਾਈਆਂ ਹੀ ਨਹੀਂ ਮੁੱਕਦੀਆਂ। ਉਹ ਕਹਿੰਦਾ ਮੇਰੇ ਕੋਲ ਆਹ ਨਾ ਆਵੇ, ਉਹ ਕਹਿੰਦਾ ਮੈਂ ਉੱਥੇ ਜਾਂਦਾ ਨਹੀਂ, ਉਹ ਕਹਿੰਦਾ ਇੱਥੇ ਕਿਉਂ ਆ ਗਿਆ, ਹੈਨਾ? ਉਹ ਤਾਂ ਆਪਸ 'ਚ ਹੀ ਲੜਾਈਆਂ ਉਹਨਾਂ ਦੀਆਂ ਉਹੀ ਨਹੀਂ ਮੁੱਕ ਰਹੀਆਂ, ਠੀਕ ਹੈ ਨਾ? ਤੇ ਬੀਜੇਪੀ ਦਾ ਮੇਰੇ ਖਿਆਲ 'ਚ ਇਲੈਕਸ਼ਨ ਛੱਡ ਹੀ ਗਈ। ਉਹ ਤਾਂ ਇਹ ਕਹਿਣ ਲੱਗ ਗਏ ਵੀ ਜੇ ਸਾਨੂੰ ਨਹੀਂ ਪਾਉਣੀ, ਬਾ ਆਮ ਆਦਮੀ ਪਾਰਟੀ ਨੂੰ ਨਾ ਪਾਇਓ, ਹੋਰ ਜਿਹਨੂੰ ਮਰਜ਼ੀ ਪਾ ਦਿਓ। ਮਤਲਬ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਉਹ ਪਹੁੰਚ ਗਏ ਉਹ। ਸੋ ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮ ਵੀ ਹੋਣਗੇ। ਸ਼ਹਿਰ ਦੇ ਹਜੇ ਬਹੁਤ ਸਾਰੇ ਕੰਮ ਪਏ ਨੇ, ਵੈਸਟ ਦੇ ਪਏ ਨੇ। ਅਚਾਨਕ ਗੋਗੀ ਜੀ ਦਾ ਜਿਹੜਾ ਅਕਾਲ ਚਲਾਣਾ ਸੀਗਾ, ਉਹਦੇ ਕਰਕੇ ਇਹ ਜਿਹੜੀ ਇਲੈਕਸ਼ਨ ਲੜਨੀ ਪੈ ਰਹੀ ਹੈ। ਪਹਿਲਾਂ ਵੀ ਲੋਕਾਂ ਨੇ ਹੰਕਾਰ ਹਰਾਇਆ ਸੀਗਾ ਤੇ ਹੁਣ ਵੀ ਇਹਨਾਂ ਦਾ ਜਿਹੜਾ ਨਾਅਰਾ ਹੈ ਕਿ ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ ਇਸ ਵਾਰ, ਠੀਕ ਹੈ ਨਾ? ਉਧਰਲੇ ਪਾਸੇ ਗੁੱਸਾ ਵੀ ਹੈ, ਉਧਰਲੇ ਪਾਸੇ ਹੰਕਾਰ ਵੀ ਹੈ, ਦੋਨੇ ਹੀ ਨੇ ਉਧਰ। ਸੋ ਇਸ ਕਰਕੇ ਹੰਕਾਰ ਦਾ ਸਿਰ ਨੀਵਾਂ ਹੁੰਦਾ। ਸੋ ਅਸੀਂ ਲੋਕਾਂ ਕੋਲ ਜਾਵਾਂਗੇ, ਉਹਨਾਂ ਨੂੰ ਬੇਨਤੀਆਂ ਕਰਾਂਗੇ ਤੇ ਨਾਲ ਜਿਹੜਾ ਪਾਰਟੀ ਦੇ ਕੰਮ ਨੇ ਉਹਨਾਂ ਨੂੰ ਸਾਡੇ ਜਿਹੜੇ ਅੱਜ ਵੀ ਜੁਆਇਨ ਕੀਤੇ ਨੇ ਵਰਕਰ, ਉਹ ਵੀ ਪਹੁੰਚਾਉਣਗੇ ਔਰ ਸਾਡੇ ਵਲੰਟੀਅਰ ਜਿੰਨੇ ਵੀ ਹੈਗੇ ਨੇ, ਅਸੀਂ ਕੰਮ ਕਰਾਂਗੇ। ਕਿਹਦੀਆਂ ਫੀਲਿੰਗ ਹਰਟ ਹੋਈਆਂ? ਉਹ ਬੀਜੇਪੀ ਨੇ ਕਿਹਾ, ਜਿਨ੍ਹਾਂ ਨੂੰ ਸਕੀਮ ਪਸੰਦ ਹੈ, ਉਹ ਸੰਧੂਰ ਲੈ ਲੈਣ, ਆਪਣੀ ਵਾਈਫ ਦੇ ਲਾ ਦੇਣ। ਜਦ ਕਿ ਸੰਧੂਰ ਦਾ ਜਿਹੜਾ ਰਾਈਟ ਹੈ, ਉਹ ਪਤੀ ਕੋਲੇ ਹੈ, ਪਤੀ ਤੋਂ ਬਿਨਾਂ ਕਿਸੇ ਹੋਰ ਦਾ ਸੰਧੂਰ ਨਹੀਂ। एक चुटकी सिंदूर की कीमत तुम क्या जानो नरेंद्र।
ਠੀਕ ਹੈ ਨਾ? ਸੋ ਇਹ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਮੈਂ ਫੌਜ ਦਾ ਸਲਾਮ ਕਰਦਾ, ਸਲੂਟ ਕਰਦਾ, ਜਿੰਨੀ ਸ਼ਿੱਦਤ ਨਾਲ, ਜਿੰਨਾ ਜਜ਼ਬੇ ਨਾਲ ਉਹ ਲੜੇ, ਠੀਕ ਹੈ ਨਾ? ਪਰ ਫੌਜ ਦਾ ਰਾਜਨੀਤੀਕਰਨ ਨਹੀਂ ਹੋਣਾ ਚਾਹੀਦਾ। ਕਿ ਤੁਸੀਂ ਕੋਈ ਪ੍ਰਧਾਨ ਮੰਤਰੀ ਫੌਜ ਦੀ ਵਰਦੀ 'ਚ ਦੇਖਿਆ ਪਹਿਲਾਂ? ਹੁਣ ਫੌਜ ਦੀ ਵਰਦੀ 'ਚ ਦੇਖੋ, ਫੌਜ ਦੀ ਵਰਦੀ ਨੂੰ ਵੀ ਮਤਲਬ ਇਸਤੇਮਾਲ ਹੋ ਰਿਹਾ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਫੌਜਾਂ ਜਿਹੜੀਆਂ ਨੇ ਉਹ ਦੇਸ਼ ਲਈ ਲੜਦੇ ਆ, ਉਹਨਾਂ ਦਾ ਰਾਜਨੀਤੀ ਨਾਲ ਕੋਈ ਸਬੰਧ ਨਹੀਂ। ਪਰ ਇੰਨਾ ਜ਼ਿਆਦਾ ਰਾਜਨੀਤੀਕਰਨ ਕਰ ਰੱਖਿਆ ਕਿ ਮਤਲਬ ਸਮਝ ਹੀ ਨਹੀਂ ਆ ਰਹੀ ਕਿ ਕੌਣ ਕੀ ਕਹਿ ਰਿਹਾ ਹੈ, ਕੌਣ ਕਿਹਦੇ ਜਿਹੜੇ ਆਰਡਰ ਫਾਲੋ ਕਰੇ। ਸੋ ਇਹ ਤਾਂ ਸਾਰਿਆਂ ਨੇ, ਮਮਤਾ ਬੈਨਰਜੀ ਨੇ ਵੀ ਕਿਹਾ ਕਿ ਤੁਸੀਂ ਸਾਰੇ ਦੇਸ਼ ਦੀਆਂ ਮਹਿਲਾਵਾਂ ਦੇ ਪਤੀ ਹੋ, ਜਦ ਕਿ ਜਿਹੜਾ ਉੱਥੇ ਜਾ ਕੇ ਬੋਲਿਆ ਕਿ ਸਿੰਦੂਰ ਖੇਲਾ, ਸਿੰਦੂਰ ਖੇਲਾ ਇੱਕ ਬੰਗਾਲ ਦੇ ਵਿੱਚ ਜਿਹੜੇ ਬੰਗਾਲ ਦੀਆਂ ਔਰਤਾਂ ਨੇ ਉਹ ਦੁਰਗਾ ਪੂਜਾ ਦੇ ਆਖਰੀ ਦਿਨ ਇੱਕ ਸਿੰਦੂਰ ਖੇਲਾ ਉਹਨਾਂ ਦਾ ਇੱਕ ਤਿਉਹਾਰ ਹੈ, ਰਸਮ ਹੈ, ਸਿੰਦੂਰ ਖੇਲਾ ਜਾ ਕੇ ਉੱਥੇ ਬੋਲਿਆ ਤੇ ਬਾਅਦ ਚ ਕਹਿੰਦੇ ਖਬਰ ਫੇਕ ਹੈ ਜੀ, ਖਬਰ ਫੇਕ ਹੈ, ਜਦੋਂ ਇਹ ਪਤਾ ਲੱਗ ਗਿਆ ਕਿ ਉਲਟਾ ਪੈ ਰਿਹਾ ਕੰਮ ਇਹ। ਸੋ ਹਰ ਗੱਲ 'ਚ ਰਾਜਨੀਤੀ ਨਹੀਂ ਹੁੰਦੀ, ਲੋਕ ਵੀ ਸਿਆਣੇ ਨੇ। ਸੋ ਇਸ ਤਰ੍ਹਾਂ ਲੋਕਾਂ ਦੇ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੀਦਾ। ਨਹੀਂ, ਵੈਸੇ ਤਾਂ ਜਿਹੜਾ ਸਾਡਾ ਤਾਂ ਚੋਣ ਮੈਨੀਫੈਸਟੋ ਸਾਰੇ ਪੰਜਾਬ ਨੂੰ ਲੈ ਕੇ ਹੀ ਹੈ ਕਿ ਅਸੀਂ ਕਿਸੇ ਹਲਕੇ ਨਾਲ ਕੋਈ ਦਰਿਆਤ ਨਹੀਂ ਕਰਦੇ, ਚਾਹੇ ਉਹ ਈਵਨ ਜਿਹੜੇ ਹਲਕੇ ਅਸੀਂ ਨਹੀਂ ਵੀ ਜਿੱਤੇ ਹੋਏ, ਅਸੀਂ ਉੱਥੇ ਵੀ ਕੋਈ ਫੰਡਾਂ ਦੀ ਕਮੀ ਨਹੀਂ ਛੱਡਦੇ ਕਿ ਅਸੀਂ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦੇ ਕਿ ਇਸ ਗਲੀ 'ਚੋਂ ਵੋਟਾਂ ਘੱਟ ਪਈਆਂ ਨੇ, ਦੋ ਪੁਲੀਆਂ ਹੀ ਪੱਟ ਦਿਓ, ਹੈਨਾ, ਜਾਂ ਇੱਥੇ ਕੋਈ ਹੋਰ ਨੁਕਸਾਨ ਕਰ ਦਿਓ ਤੇ ਕਹੋ ਜੀ ਸਾਨੂੰ ਵੋਟਾਂ ਨਹੀਂ ਪਾਈਆਂ ਤਾਂ ਕਰਕੇ, ਜਾਂ ਕਰਾ ਲਓ ਫਿਰ ਉਹਨਾਂ ਤੋਂ ਜਿਨ੍ਹਾਂ ਨੂੰ ਜਿਤਾਇਆ। ਇਦਾਂ ਦਾ ਨਹੀਂ ਅਸੀਂ ਕੰਮ ਕਰਦੇ। ਸਾਰੇ ਪੰਜਾਬ ਦਾ ਵਿਕਾਸ ਹੋਣਾ ਹੈ, ਵਿੱਚ ਵੈਸਟ ਦਾ ਵੀ ਹੋਣਾ ਹੈ। ਇਸ ਤੋਂ ਪਹਿਲਾਂ ਜਿੰਨੀਆਂ ਵੀ ਬਾਈ ਇਲੈਕਸ਼ਨ ਲੜੀਆਂ, ਗਿੱਦੜਬਾਹਾ ਜਿੱਤੇ ਆ, ਆਪਣਾ ਚੱਬੇਵਾਲ ਜਿੱਤੇ ਆ, ਚੱਬੇਵਾਲ ਸਾਹਿਬ ਖੜੇ ਨੇ, ਐਮਪੀ ਸਾਹਿਬ ਖੜੇ ਨੇ, ਤੇ ਆਪਣਾ ਜਲੰਧਰ ਜਿੱਤੇ ਆ, ਆਪਣਾ ਡੇਰਾ ਬਾਬਾ ਨਾਨਕ ਜਿੱਤੇ ਆ। ਸੋ ਉਹ ਪਬਲਿਕ ਜਿਹੜੀ ਆ ਉਹ ਕੁਛ ਨਾ ਕੁਛ ਦੇਖ ਕੇ ਹੀ ਵੋਟ ਪਾਉਂਦੀ ਆ। ਕੋਈ ਅਸੀਂ ਕੋਈ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਤਾਂ ਕਰਦੇ ਨਹੀਂ। ਕਿਹਨੇ ਕਿਹਾ ਇਹ? ਸੁਖਬੀਰ ਬਾਦਲ ਨੇ ਕੀ ਕਿਹਾ ਕਿ ਅਕਾਲੀ ਦਲ ਗੈਂਗਸਟਰਾਂ ਤੇ ਕੰਟਰੋਲ ਕਰ ਸਕਦਾ ਹੈ? ਉਹਨਾਂ ਕੋਲ ਪਾਸਵਰਡ ਨੇ ਉਹਨਾਂ ਦੇ? ਲਿਆਂਦੇ ਤਾਂ ਉਹਨਾਂ ਨੇ ਨੇ। ਲਿਆਂਦੇ ਕਿਹਨੇ ਸੀਗੇ ਗੈਂਗਸਟਰ? ਕਿਹਦਾ ਕਿਹਦਾ ਨਾਮ ਬੋਲਦਾ ਜੀ? ਸਾਰੇ ਗੈਂਗਸਟਰ ਪੈਦਾ ਕਰਨ ਵਾਲੇ ਉਹ, ਨਸ਼ਾ ਪੈਦਾ ਕਰਨ ਵਾਲੇ ਉਹ, ਤੇ ਉਹਨਾਂ ਦੇ ਰਾਜ ਵੇਲੇ ਤਾਂ ਜੇਲ੍ਹ ਬ੍ਰੇਕ ਹੋਈ ਸੀ ਨਾਭੇ ਵਾਲੀ, ਤੇ ਉਹਨਾਂ ਦੇ ਰਾਜ ਵੇਲੇ ਹੀ ਇੱਕ ਥਾਣੇਦਾਰ ਆਪਣੇ ਥਾਣੇ ਦੇ ਮੂਹਰੇ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪੈਰ ਤੇ ਆਪਣਾ ਛਾਤੀ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਾਰਿਆ ਸੀਗਾ। ਤੇ ਇਹ ਕਿਹੜੀਆਂ ਗੱਲਾਂ ਕਰਦੇ ਜੀ? ਹੁਣ ਇਹਨਾਂ ਨੂੰ ਯਾਦ ਆ ਜਾਂਦਾ ਹੈ ਸਿਰਫ ਅਕਾਲੀ ਦਲ। ਪਹਿਲਾਂ ਅਕਾਲੀ ਦਲ ਤਾਂ ਇਕੱਠਾ ਕਰ ਲਓ। ਹੁਣ ਤਾਂ ਸਿਰਫ ਅਕਾਲੀ ਦਲ ਨਹੀਂ, ਸਿਫਰ ਅਕਾਲੀ ਦਲ ਰਹਿ ਗਿਆ।
ਉਹ ਕੋਈ ਹੋਰ ਧੜਾ ਬਣਾਈ ਫਿਰਦੇ ਆ, ਕੋਈ ਇੱਧਰ ਇੱਧਰ ਹੋਰ ਫਿਰਦੇ ਆ। ਉਹ ਕਹਿੰਦੇ ਸਾਡੀ ਭਰਤੀ 27 ਲੱਖ ਹੋ ਗਈ, ਉਹ ਕਹਿੰਦੇ ਸਾਡੀ ਭਰਤੀ 34 ਲੱਖ ਹੋ ਗਈ। ਚਾਰ ਨਾਲ ਗੁਣਾ ਕਰ ਲਓ, ਇਹ ਤਾਂ 2 ਕਰੋੜ ਦਾ ਵੋਟ ਅਸੀਂ ਲਈ ਫਿਰਦੇ ਨੇ। ਇਹ ਪੈਂਦੇ ਨਿਕਲਦੀਆਂ ਕਿੰਨੀਆਂ 23 ਤਰੀਕ ਨੂੰ ਦੇਖ ਲਿਓ। ਇੱਥੋਂ ਨਿਕਲਦੀਆਂ ਕਿੰਨੀਆਂ, ਉਹਦੇ ਹਿਸਾਬ ਨਾਲ ਪਤਾ ਲੱਗੂਗਾ ਭਰਤੀ ਕੀ ਹੈ। ਬਰਬਾਦ ਕੀਤਾ, ਬੇੜਾ ਗਰਕ ਇਹਨਾਂ ਨੇ ਕੀਤਾ ਪੰਜਾਬ ਦਾ। ਨਾ ਕੋਈ ਸਕੂਲ ਬਣਾਇਆ, ਨਾ ਕਾਲਜ ਬਣਾਇਆ ਸਰਕਾਰੀ, ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਦਿੱਤੀਆਂ, ਰੇਤੇ ਤੇ ਇਹਨਾਂ ਦਾ ਮਾਫੀਆ ਸੀ, ਲੈਂਡ ਮਾਫੀਆ, ਸੈਂਡ ਮਾਫੀਆ, ਠੀਕ ਹੈ ਜੀ। ਤੇ ਟੋਲ ਪਲਾਜ਼ੇ ਇਹਨਾਂ ਨੇ ਇਹ ਲੈ ਕੇ ਆਏ। ਉਸ ਤੋਂ ਬਾਅਦ ਜਿਹੜਾ ਐਕਸਾਈਜ਼ ਤੇ ਸਾਰਾ ਕਬਜ਼ਾ ਇਹਨਾਂ ਦਾ, ਢਾਬਿਆਂ ਤੇ ਇਹਨਾਂ ਦਾ। ਕਮਾਲ ਦੀ ਗੱਲ ਕਰਦੇ ਆ ਯਾਰ, ਇਹ ਬਚਾਉਣਗੇ ਪੰਜਾਬ ਨੂੰ? ਸੋ ਕਿਰਪਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੁਖਬੀਰ ਬਾਦਲ ਹੋਰਾਂ ਨੂੰ ਨਾ ਵੀ ਕਹਿਣਾ ਕੀ ਹੈ, ਠੀਕ ਹੈ ਨਾ? ਤੇ ਹੁਣ ਮੈਨੂੰ ਤਾਂ ਲੱਗਦਾ ਪਤਾ ਨਹੀਂ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਹੈ ਜਾਣ ਕੇ ਇਹ, ਪਤਾ ਨਹੀਂ ਉਹ ਆਪ ਹੀ ਭੁੱਲ ਜਾਂਦਾ ਸੁਖਬੀਰ ਬਾਦਲ ਵੀ ਉਹ ਜਿਹੜਾ ਬੰਗਣਾ ਜਾਂ ਪਾਉਣਾ, ਉਹ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ, ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ। ਪਤਾ ਨਹੀਂ ਤਾਂ ਸੱਚੀ ਮੁੱਚੀ ਜੋੜ ਟੁੱਟਣ ਲੱਗ ਗਏ, ਪਤਾ ਨਹੀਂ ਤਾਂ ਗਲਤੀ ਨਾਲ ਹੀ ਪਾ ਲੈਂਦਾ ਵੀ ਕੱਲ੍ਹ ਕਿਹੜਾ ਸੀਗਾ। ਕਿਉਂਕਿ ਤੁਸੀਂ ਦੇਖਿਆ ਹੋਣਾ, ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਤਨਖਾਹੀਆ ਕਰਾਰ ਦੇ ਕੇ ਸਜ਼ਾ ਲੱਗੀ, ਉਦੋਂ ਪਲਸਤਰ ਲੱਗਿਆ ਸੀ। ਇੱਕ ਦਿਨ ਬਾਅਦ ਏਅਰਪੋਰਟ ਤੇ ਐਂ ਭੱਜਿਆ ਫਿਰਦਾ ਸੀ। ਇਹਦਾ ਮਤਲਬ ਕੀ ਹੈ? ਮਤਲਬ ਕੁਝ ਨਹੀਂ ਸਮਝਦੇ, ਕਿਸੇ ਨੂੰ ਕੁਝ ਨਹੀਂ ਸਮਝਦੇ। ਧਰਮ ਨਾਲ ਖੇਡਦੇ ਨੇ, ਧਰਮ ਨੂੰ ਮੁੱਠੀ 'ਚ ਐ ਸਮਝਦੇ ਨੇ, ਧਰਮ ਸਾਡੀ ਮੁੱਠੀ 'ਚ ਹੈ, ਇਹਨੂੰ ਬਦਲ ਦਿਓ, ਜਥੇਦਾਰ ਬਦਲ ਦਿਓ, ਫਿਰ ਸਾਰਾ ਮਾਫ ਕਰ ਦਿਓ, ਉਹ ਕਰ ਦਿਓ। ਇਹ ਪ੍ਰਮਾਤਮਾ ਦੇਖਦਾ ਹੈ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਹੈ, ਮੱਤ ਮਾਰਦਾ ਹੈ। ਮੱਤ ਵੱਜੀ ਹੋਈ ਹੈ ਨਾ। ਹੈ ਜੀ? ਕਿਉਂ ਜੀ, ਮੈਂ ਕਿਉਂ ਜਾਵਾਂ ਉੱਥੇ? ਕਿਉਂ ਜਾਈਏ ਜੀ? ਨਹੀਂ, ਇਹੀ ਜਾਖੜ ਸਾਹਿਬ ਜਦੋਂ ਕਾਂਗਰਸ 'ਚ ਹੁੰਦੇ ਸੀ, ਉਦੋਂ ਬੀਜੇਪੀ ਨੂੰ ਗਾਲਾਂ ਕੱਢਦੇ ਹੁੰਦੇ ਸੀ। ਆਹੀ ਬਿੱਟੂ ਜਦੋਂ ਕਾਂਗਰਸ 'ਚ ਹੁੰਦਾ ਸੀ, ਬੀਜੇਪੀ ਨੂੰ ਗਾਲਾਂ ਕੱਢਦਾ ਸੀ। ਆਹੀ ਕੈਪਟਨ ਅਮਰਿੰਦਰ ਜਦੋਂ ਇੱਧਰ ਹੁੰਦਾ ਸੀ, ਉਦੋਂ ਉਹਨਾਂ ਨੂੰ ਗਾਲਾਂ ਕੱਢਦਾ ਸੀ, ਠੀਕ ਹੈ ਨਾ? ਇਸ ਮਨਪ੍ਰੀਤ ਬਾਦਲ ਜਦੋਂ ਇੱਧਰ ਹੁੰਦਾ ਸੀ, ਸਾਰੀ ਕਾਂਗਰਸ ਤਾਂ ਬੀਜੇਪੀ 'ਚ ਫਿਰਦੀ ਹੈ। ਇਹ ਤਾਂ ਵਿੰਗ ਬਣ ਗਿਆ ਇੱਕ ਭਾਜਪਾ ਦਾ ਕਾਂਗਰਸ ਵਿੰਗ, ਜਿਹੜਾ ਸਾਰੇ ਤਾਂ ਉਹੀ ਨੇ ਜੀ ਜਿਹੜੇ ਪਹਿਲਾਂ ਸੀਗੇ। ਸੋ ਇਸ ਕਰਕੇ ਅਸੀਂ ਦੇਸ਼ ਭਗਤ ਬੰਦੇ ਆ, ਅਸੀਂ ਨੈਸ਼ਨਲਿਸਟ ਆ, ਠੀਕ ਹੈ ਨਾ? ਪੰਜਾਬ ਨੇ 90% ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਦਿੱਤੀਆਂ ਨੇ, ਅਸੀਂ ਕਿਉਂ ਜਾਈਏ ਜੀ? ਉਹ ਜਾਣ ਨਾ ਫਿਰ ਜਿਨ੍ਹਾਂ ਨੇ ਮਤਲਬ ਇਸ ਤਰ੍ਹਾਂ ਦੇ ਬੋਲ। ਇਹਨਾਂ ਦੇ ਬੀਜੇਪੀ ਦੇ ਲੀਡਰ ਕੀ ਕਰ ਰਹੇ ਨੇ, ਕਿਹੋ ਜਿਹੀਆਂ ਵੀਡੀਓ ਆ ਰਹੀਆਂ ਨੇ, ਦੱਸ ਵੀ ਨਹੀਂ ਸਕਦੇ ਇੱਥੇ ਆਪਾਂ। ਉਹਨਾਂ ਸੁਪਰੀਮ ਕੋਰਟ ਨੂੰ ਉਹ ਨਹੀਂ ਗਾਲਾਂ ਕੱਢਣੋਂ ਹਟਦੇ, ਪਾਰਲੀਮੈਂਟ ਨੂੰ ਉਹ ਗਾਲਾਂ ਕੱਢ ਜਾਂਦੇ ਆ, ਇਲੈਕਸ਼ਨ ਕਮਿਸ਼ਨ ਨੂੰ ਉਹ ਗਾਲਾਂ ਕੱਢ ਜਾਂਦੇ ਆ, ਰਾਸ਼ਟਰਪਤੀ ਤੱਕ ਨੂੰ ਕਹਿਤਾ ਕਿ ਤੁਸੀਂ ਐਂ ਨਹੀਂ ਕਰ ਸਕਦੇ, ਸਾਨੂੰ ਰੋਕ ਨਹੀਂ ਸਕਦੇ ਫਲਾਣ। ਸੋ ਇਹ ਸਾਰੇ ਇੰਸਟੀਟਿਊਸ਼ਨ ਖਤਮ ਕਰਤੇ। ਕਿਹੜੀ ਗੱਲ ਕਰਦੇ ਆ ਇਹ?
ਕੀਹਤੋਂ? ਫੌਜ ਨੂੰ ਮੈਂ ਕੁਝ ਕਿਹਾ ਹੀ ਨਹੀਂ। ਮੈਂ ਤਾਂ ਇਹਨਾਂ ਨੂੰ ਕਿਹਾ, ਸੰਧੂਰ ਵਾਲਿਆਂ ਨੂੰ। ਫੌਜ ਦੇ ਤਾਂ ਨਾਲ ਆ ਸਾਰੇ, ਸਾਰੀ ਤਾਂ ਫੌਜ ਆਪਣੀ ਪੰਜਾਬ ਦੀ ਹੈ। ਲੜਾਈ ਕਿਤੇ ਵੀ ਹੋਵੇ, ਬਾਰਡਰ ਪੰਜਾਬ ਵਾਲਾ ਵਰਤਿਆ ਜਾਂਦਾ ਜੀ। ਡਰੋਨ ਆਪਣੇ ਇੱਥੇ ਆਏ, ਫਾਜ਼ਿਲਕਾ ਵੱਲ ਆਏ, ਆਦਮਪੁਰ, ਫਿਰੋਜ਼ਪੁਰ ਦੀ ਇੱਕ ਮਹਿਲਾ ਦੀ ਮੌਤ ਵੀ ਹੋਈ, ਆਦਮਪੁਰ, ਜਲੰਧਰ, ਠੀਕ ਹੈ ਨਾ, ਅੰਮ੍ਰਿਤਸਰ, ਸਾਰਾ ਸਾਡਾ ਬਾਰਡਰ ਇਸਤੇਮਾਲ। ਸੋ ਅਸੀਂ ਕਦੋਂ ਚਾਹੁੰਦੇ ਹਾਂ ਲੜਾਈ ਹੋਵੇ ਜੀ? ਮਰਦੇ ਤਾਂ ਅਸੀਂ ਹਾਂ ਨਾ ਜੀ। ਸੋ ਪਹਿਲਾਂ ਨੁਕਸਾਨ ਘੱਟ ਹੋਇਆ ਜਦੋਂ 47 ਵੇਲੇ 10 ਲੱਖ ਬੰਦਾ ਜਿਹੜਾ ਸਾਡੇ ਚਾਚੇ ਤਾਏ ਸੀ, ਸਾਡੇ ਨਾਨੇ ਨਾਨੀਆਂ, ਸਾਡੇ ਬਜ਼ੁਰਗ ਸੀਗੇ ਉਹ, ਜਿਹੜੇ ਉਧਰੋਂ ਇੱਧਰ ਨੂੰ ਸ਼ਿਫਟ ਹੋਏ, ਇੱਧਰੋਂ ਉਧਰ ਨੂੰ ਹੋਏ। ਜਿਹੜੀ ਕੱਟ ਵੱਢ ਹੋਈ ਹੈ, ਸਾਰੀ ਆਪਣੇ ਪੰਜਾਬੀਆਂ ਦੀ ਹੋਈ ਹੈ। ਸੋ ਇਸ ਕਰਕੇ ਇਹਨਾਂ ਨੂੰ ਬਿਆਨ ਦੇਣ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਕਿ ਇਸ ਤਰ੍ਹਾਂ ਨਹੀਂ ਚੱਲੀਦਾ ਹੁੰਦਾ। ਹਰ ਚੀਜ਼ ਨੂੰ ਹੁਣ ਰਾਜਨੀਤਿਕ ਤੌਰ ਤੇ ਵਰਤਿਆ ਹੈ। ਹਰ ਚੀਜ਼ ਨੂੰ, ਕੋਈ ਚੀਜ਼ ਤਾਂ ਇਹ ਛੱਡ ਦਿਓ ਵੀ ਜਿਹੜੀ ਚ ਰਾਜਨੀਤੀ ਨਾ ਵਾੜੋ। ਸੋ ਇਸ ਕਰਕੇ ਜੋ ਸਾਡਾ ਆਪਣੇ ਉਹਨਾਂ ਨੂੰ ਆਕਾਵਾਂ ਨੂੰ ਸਮਝਾਉਣ, ਪੰਜਾਬ ਦੇ ਪੈਸੇ ਦਵਾ ਦਿਓ ਜੀ। ਜਾਖੜ ਸਾਹਿਬ, ਆਰਡੀਐਫ ਦਾ 6000 ਕਰੋੜ ਰੋਕੀ ਬੈਠਾ, ਪੈਸਾ ਦਵਾ ਦਿਓ ਜੀ। ਹੈਂ ਜੀ, ਪੰਜਾਬ ਦੇ ਜਿੰਨੇ ਆ ਹੁਣ ਕਹਿੰਦੇ ਸੀਆਈਐਸਐਫ ਲਾਵਾਂਗੇ ਉੱਥੇ ਨੰਗਲ ਡੈਮ। ਕੀ ਗੱਲ, ਪੰਜਾਬ ਪੁਲਿਸ ਰਾਖੀ ਨਹੀਂ ਕਰਦੀ? ਪੰਜਾਬ ਪੁਲਿਸ ਫ੍ਰੀ ਚ ਰਾਖੀ ਕਰਦੀ ਹੈ, ਉਹ ਪੈਸੇ ਮੰਗਦੇ ਆ, ਅਸੀਂ ਕਿਉਂ ਦਈਏ ਵੀ? ਨਾਲੇ ਤਾਂ ਚੋਰੀ ਸਾਡੀ ਕਰਨਗੇ, ਨਾਲੇ ਪੈਸੇ ਵੀ ਅਸੀਂ ਦਈਏ, ਠੀਕ ਹੈ ਨਾ? ਇਹ ਨਹੀਂ ਹੋਊਗਾ। ਜਾਖੜ ਸਾਹਿਬ ਨੂੰ ਕਹੋ ਵੀ ਪੰਜਾਬ ਦੇ ਮੁੱਦੇ ਚੱਕੋ, ਆਹ ਗੱਲਾਂ ਛੱਡੋ। ਸਿਆਸਤ ਕਰਦੇ ਆ ਉਹ, ਛੱਡੀ ਤਾਂ ਉਹ ਚੀਜ਼ ਜਾਂਦੀ ਹੈ ਨਾ ਜਿਹੜੀ ਚਾਹਣ, ਉਹਨੂੰ ਸਿਆਸਤ 'ਚ ਵੜਨ ਤਾਂ ਦਿੰਦੇ ਨਹੀਂ। ਕਦੇ ਚੰਨੀ ਲੜ ਪੈਂਦਾ ਉਹਦੇ ਨਾਲ, ਕਦੇ ਕਦੇ ਰੰਧਾਵਾ ਲੜ ਪੈਂਦਾ, ਕਦੇ ਕਦੇ ਬਾਜਵਾ ਲੜ ਪੈਂਦਾ। ਇਹ ਕਾਹਦੀ ਸਿਆਸਤ ਛੱਡ ਦੇਣਗੇ, ਛੱਡੋ। ਕੋਈ ਬੇਰੁਜ਼ਗਾਰੀ ਦੀ, ਕੋਈ ਧਰਤੀ ਦੇ ਪਾਣੀ ਦੀ ਇਹ ਗੱਲਾਂ ਕਰੀਏ, ਇਹ ਮੁੱਦੇ ਨਹੀਂ ਹੈਗੇ ਜਿਹੜੇ ਅੱਜ ਇਹਨਾਂ ਦੇ ਨਾਂ ਲਈ ਜਾਂਦੇ, ਇਹ ਪੰਜਾਬ ਦੇ ਮੁੱਦੇ ਨਹੀਂ ਹੈਗੇ, ਇਹ ਤਾਂ ਆਪਣੀਆਂ ਕੁਰਸੀਆਂ ਦੀ ਲੜਾਈ ਲੜ ਰਹੇ ਆ ਬਸ।